ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਕੀ ਤੁਸੀਂ ਵੀ ਇਦਾਂ ਹੀ ਕਰਦੇ ਹੋ? ਗਰਦਨ ਝੁਕਾ ਕੇ ਖੜੇ ਹੋਣਾ, ਹੱਥ ਵਿੱਚ ਮੋਬਾਈਲ ਫੋਨ ਤੇ ਸਿਰ ਥੋੜਾ ਜਿਹਾ ਝੁਕਿਆ ਹੋਇਆ ਤੇ ਲੱਕ ਵੀ ਥੋੜਾ ਜਿਹਾ ਝੁਕਿਆ ਹੋਇਆ ਤੇ ਘੰਟਿਆਂ ਬੱਧੀ ਸਕਰੀਨ ਵਿੱਚ ਗੁੰਮ। ਜੇ ਹਾਂ ਤਾਂ ਹੋ ਜਾਓ ਸਾਵਧਾਨ। ਐਸਾ ਕਰਨ ਨਾਲ ਤੁਹਾਡੀ ਗਰਦਨ ਦੀ ਹੱਡੀ ਦੀ ਬਣਤਰ ਵਿਗੜ ਸਕਦੀ ਹੈ, ਡਿਸਕਾਂ ਖਰਾਬ ਹੋ ਸਕਦੀਆਂ ਹਨ, ਨਰਵਸ ਅਤੇ ਦਿਮਾਗ ਉੱਤੇ ਬੁਰਾ ਅਸਰ ਪੈ ਸਕਦਾ ਹੈ ਤੇ ਤੁਹਾਨੂੰ ਹੋ ਸਕਦੀ ਹੈ ਸਰਵਾਈਕਲ ਦੀ ਪ੍ਰੋਬਲਮ। ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਰਮਨਦੀਪ ਸਿੰਘ ਜੀ, ਔਰ ਸਾਰੇ ਹੀ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ।
ਸਰ ਜੀ, ਅਕਸਰ ਹੀ ਦੇਖਿਆ ਗਿਆ ਲੋਕ ਸਿਰ ਝੁਕਾ ਕੇ ਖੜੇ ਹੁੰਦੇ ਨੇ।
ਜੀ।
ਇਹ ਇਸ ਤਰ੍ਹਾਂ ਖੜੇ ਹੋਣ ਦੇ ਨਾਲ ਸਾਡੇ ਸਰੀਰ ਨੂੰ ਕੀ ਨੁਕਸਾਨ ਹੋ ਸਕਦੇ?
ਬੜਾ ਹੀ ਕੰਮ ਦਾ ਸਵਾਲ ਹੈ ਜੀ, ਜਿਹੜਾ ਇਹ ਟੌਪਿਕ ਅੱਜ ਤੁਸੀਂ ਚੁਣਿਆ ਨਾ ਇਹ ਬੜਾ ਮਹੱਤਵਪੂਰਨ ਹੈ, ਕਿਉਂਕਿ ਜਾਣੇ ਅਣਜਾਣੇ ਆਮ ਨਾ ਅਸੀਂ ਬੱਚਿਆਂ ਨੂੰ ਸਿਖਾ ਰਹੇ ਹਾਂ ਤਾਂ ਨਾ ਅਸੀਂ ਆਪ ਜਾਣਦੇ ਹਾਂ ਕਿ ਗਲਤ ਪੋਸਚਰ ਦੇ ਵਿੱਚ ਖੜੇ ਰਹਿਣ ਨਾਲ ਸਾਡੇ ਸਰੀਰ ਨੂੰ ਨੁਕਸਾਨ ਕੀ ਹੁੰਦੇ ਨੇ।
ਜੀ, ਜੀ।
ਇੱਕ ਆਦਤ ਬਚਪਨ ਤੋਂ ਕੋਈ ਸਿਖਾਉਂਦਾ ਹੈ ਨਹੀਂ ਤੇ ਜਿਸ ਤਰ੍ਹਾਂ ਦੀ ਆਦਤ ਬਣ ਜਾਂਦੀ ਉਸ ਤਰ੍ਹਾਂ ਦੀ ਬਣੀ ਰਹਿੰਦੀ ਹੈ। ਤੇ ਅੱਜ ਕੱਲ੍ਹ ਤੇ ਇਹ ਵੈਸੇ ਹੀ ਬੜਾ ਚਲਨ ਬਣ ਗਿਆ, ਕਿਉਂਕਿ ਜ਼ਿਆਦਾਤਰ ਅਸੀਂ ਮੋਬਾਈਲ ਦੇ ਉੱਤੇ ਜਾਂ ਲੈਪਟਾਪ ਦੇ ਉੱਤੇ ਜਾਂ ਫਿਰ ਬੱਚੇ ਵੀਡੀਓ ਗੇਮਾਂ ਦੇ ਉੱਤੇ ਰਹਿੰਦੇ ਨੇ ਤੇ ਜਿਹੜੇ ਗਲਤ ਪੋਸਚਰ ਦੇ ਵਿੱਚ ਉੱਥੇ ਖਲੋਣਾ ਹੀ ਹੁੰਦਾ ਹੈ।
ਜੀ,
ਹਾਂਜੀ, ਕਿਉਂਕਿ ਜੇ ਹੱਥ 'ਚ ਮੋਬਾਈਲ ਆ ਗਿਆ ਤੇ ਆਪਣੇ ਆਪ ਹੀ ਪੋਸਚਰ ਕੁਛ ਇਸ ਤਰ੍ਹਾਂ ਹੋ ਜਾਂਦਾ ਆ। ਮੈਂ ਕਰਕੇ ਤੁਹਾਨੂੰ ਦੱਸ ਦਿੰਦਾ ਕਿ ਗਰਦਨ ਜਿਹੜੀ ਅੱਗੇ ਝੁਕ ਜਾਣੀ ਹੈ ਤੇ ਮੋਬਾਈਲ ਹੱਥ ਦੇ ਵਿੱਚ ਤੇ ਇੱਥੇ ਆ ਜਾਣਾ ਹੈ ਤੇ ਆਹ ਪੋਜੀਸ਼ਨ ਜਿਹੜੀ ਹੈ ਬਣ ਜਾਣੀ ਹੈ।
ਜੀ।
ਹਾਂਜੀ, ਜਦੋਂ ਇਹ ਪੋਜੀਸ਼ਨ ਬਣਦੀ ਹੈ, ਅਸਲ ਸਰੀਰ ਦੀ ਪੋਜੀਸ਼ਨ ਜਿਹੜੀ ਹੈ ਖੜੇ ਹੋਣ ਦੀ ਆਹ ਹੈਗੀ ਹੈ।
ਜੀ।
ਠੀਕ ਹੈ, ਜੇ ਮੋਬਾਈਲ ਹੱਥ 'ਚ ਆਉਣਾ ਵੀ ਹੈ ਤੇ ਇੱਥੇ ਚਾਹੀਦਾ, ਠੀਕ ਹੈ। ਜੇ ਲੈਪਟਾਪ ਵੀ ਰੱਖਣਾ ਹੈ ਤੇ ਇੱਥੇ ਚਾਹੀਦਾ, ਠੀਕ ਹੈ, ਇੰਨਾ ਉੱਚਾ ਚਾਹੀਦਾ। ਜੇ ਕੋਈ ਬੱਚਿਆਂ ਨੂੰ ਟੀਵੀ ਜਾਂ ਗੇਮ ਅਸੀਂ ਲਾ ਕੇ ਦੇਣੀ ਹੈ ਤੇ ਉਹ ਵੀ ਇੱਥੇ, ਯਾਨੀ ਕਿ ਅੱਖਾਂ ਦੇ ਸਾਹਮਣੇ ਚਾਹੀਦੀ ਹੈ, ਨਾ ਕਿ ਉਹ ਇੱਥੇ ਚਾਹੀਦੀ ਹੈ ਤੇ ਇੱਥੇ ਗਰਦਨ ਝੁਕਾ ਕੇ ਦੇਖੀ ਜਾਏ। ਸੋ ਇਹ ਜਿਹੜਾ ਪੋਸਚਰ ਹੈ ਗਲਤ, ਇਹ ਸਾਡੀ ਗਰਦਨ ਖਾਸ ਕਰਕੇ ਜਿਹੜੀ ਹੈ ਗਰਦਨ ਜਿਹੜੀ ਹੈ ਉਹਦੇ ਉੱਤੇ ਬਹੁਤ ਹੀ ਬੁਰਾ ਅਸਰ ਪਾਉਂਦਾ ਹੈ।
ਜੀ।
ਹੁਣ ਸਾਡੀ ਜਿਹੜੀ ਗਰਦਨ ਹੈ ਇਹਨੂੰ ਸਭ ਤੋਂ ਪਹਿਲਾਂ ਸਮਝਣਾ ਹੈ ਕੀ ਹੈ। ਗਰਦਨ ਜਿਹੜੀ ਹੈ ਇਹਨੂੰ ਮੈਡੀਕਲ ਭਾਸ਼ਾ ਦੇ ਵਿੱਚ ਸਰਵਾਈਕਲ ਸਪਾਈਨ ਕਹਿੰਦੇ ਨੇ। ਤੇ ਸਰਵਾਈਕਲ ਸਪਾਈਨ ਜਿਹੜੀ ਹੈ ਇਹ 7 ਛੋਟੀਆਂ-ਛੋਟੀਆਂ ਹੱਡੀਆਂ ਦਾ ਸੁਮੇਲ ਹੈ।
ਜੀ।
C1 ਤੋਂ ਲੈ ਕੇ C7 ਤੱਕ ਇਹਨੂੰ ਕਿਹਾ ਜਾਂਦਾ ਹੈ।
ਹਰ ਇੱਕ ਦੋ ਹੱਡੀਆਂ ਜਿਹੜੀਆਂ, ਉਹਦੇ ਵਿੱਚ ਇੱਕ ਕਾਰਟਲੇਜ ਡਿਸਕ ਹੈ, ਜਿਹਨੂੰ ਕਾਰਟਲੇਜ ਕਹਿੰਦੇ ਜਾਂ ਡਿਸਕ ਕਹਿ ਦਿੰਦੇ ਨੇ, ਜਾਂ ਉਹਨੂੰ ਕਹਿ ਦਈਏ ਕਿ ਇੱਕ ਕੁਸ਼ਨਿੰਗ ਹੈ ਜਿਹੜੀ ਉਹਨੂੰ ਸ਼ੌਕ ਅਬਜ਼ੌਰਬਰ ਦੀ ਤਰ੍ਹਾਂ ਕੰਮ ਕਰਦੀ ਹੈ, ਨਾਲ ਹੀ ਉਹਨੂੰ ਇੱਕ ਮੂਵਮੈਂਟ ਵਾਸਤੇ ਲੁਬਰੀਕੈਂਟ ਵੀ ਕਰਦੀ ਹੈ।
ਜੀ
ਸੋ ਇਹ ਡਿਸਕਾਂ ਜਿਹੜੀਆਂ ਨੇ ਇਹ ਨੇ। ਫਿਰ ਇੱਥੇ ਕੀ ਨੇ, ਤੁਹਾਡੇ ਦਿਮਾਗ ਨੂੰ ਜਿਹੜਾ ਤੁਹਾਡੇ ਦਿਮਾਗ ਦੇ ਨਸਾਂ ਜਿਹੜੀਆਂ ਪੂਰੀ ਬਾਡੀ ਨੂੰ ਕੰਟਰੋਲ ਕਰਨਾ, ਉਹ ਇੱਥੋਂ ਦੀ ਲੰਘਦੀਆਂ ਨੇ ਨਾਲ ਨਾਲ।
ਜੀ।
ਉਸ ਤੋਂ ਬਾਅਦ ਤੁਹਾਡੇ ਬ੍ਰੇਨ ਨੂੰ ਜਿਹੜਾ ਖੂਨ ਦੀ ਸਪਲਾਈ ਹੋਣੀ ਹੈ, ਉਹ ਸਾਰੀਆਂ ਨਾੜੀਆਂ ਇੱਥੋਂ ਲੰਘਦੀਆਂ ਨੇ। ਫਿਰ ਇਹ ਮਸਲਸ ਦੇ ਨਾਲ ਕੰਟਰੋਲ ਹੈ, ਇਹਦੇ ਨਾਲ ਮਸਲ ਵੀ ਹੈਗੇ ਨੇ। ਇਹ ਸਾਰਾ ਕੁੱਲ ਮਿਲਾ ਕੇ ਗਰਦਨ ਬਣਦੀ ਹੈ।
ਜੀ।
ਹੁਣ ਤੁਸੀਂ ਪਹਿਲੀ ਚੀਜ਼ ਦੇਖੋ ਕਿ ਜਦੋਂ ਤੁਸੀਂ ਅੱਗੇ ਝੁਕਦੇ ਹੋ, ਇੰਜ ਕਰਕੇ ਹੋ ਜਾਂਦੇ ਹੋ, ਤੇ ਤੁਹਾਡਾ ਪੋਸਚਰ ਕੀ ਹੋਇਆ? ਤੁਹਾਡੀ ਚੈਸਟ ਅੰਦਰ ਦਬ ਜਾਂਦੀ ਹੈ, ਗਰਦਨ ਅੱਗੇ ਨੂੰ ਹੋ ਜਾਂਦੀ ਹੈ। ਜਦੋਂ ਤੁਸੀਂ ਸਿੱਧੇ ਹੋ, ਇਸ ਪੋਜੀਸ਼ਨ 'ਚ ਹੋ, ਚੈਸਟ ਆਪਣੇ ਆਪ ਬਾਹਰ ਆਉਂਦੀ ਹੈ
ਜੀ।
ਤੇ ਗਰਦਨ ਸਿੱਧੀ ਹੋ ਜਾਂਦੀ ਹੈ। ਜੇ ਗਰਦਨ ਤੁਹਾਡੀ ਸਿੱਧੀ ਹੈ ਤੇ ਤੁਹਾਡੇ ਸਿਰ ਦਾ ਜਿਹੜਾ ਭਾਰ ਹੈ ਉਹ ਵੱਧ ਤੋਂ ਵੱਧ 4 ਤੋਂ 5 ਕਿਲੋ ਹੀ ਹੁੰਦਾ ਤੇ ਇਸ ਗਰਦਨ ਦੇ ਉੱਤੇ ਹੁਣ 4 ਤੋਂ 5 ਕਿਲੋ ਭਾਰ ਹੈ।
ਜੀ।
ਜੇ ਤੁਸੀਂ ਇਹਨੂੰ 30 ਡਿਗਰੀ ਝੁਕਾ ਲਿਆ, ਇਹਦਾ ਪ੍ਰੈਸ਼ਰ ਜਿਹੜਾ, ਭਾਰ ਤਾਂ ਓਨਾ ਹੀ ਹੈ, ਲੇਕਿਨ ਉਹਦਾ ਪ੍ਰੈਸ਼ਰ ਗਰਦਨ ਦੇ ਉੱਤੇ ਜਿਹੜਾ ਉਹ 12 ਤੋਂ 15 ਕਿਲੋ ਦੇ ਬਰਾਬਰ ਹੋ ਜਾਂਦਾ ਹੈ। ਤੇ ਜੇ ਉਹਨੂੰ ਹੋਰ ਥੱਲੇ ਝੁਕਾ ਲਿਆ ਤੁਸੀਂ, 45 ਡਿਗਰੀ ਤੇ ਝੁਕਾ ਲਿਆ, ਤੇ ਇਹ ਜਿਹੜਾ ਪ੍ਰੈਸ਼ਰ ਹੈ ਗਰਦਨ ਦੇ ਉੱਤੇ ਹੁਣ ਉਹ 15 ਤੋਂ 20 ਕਿਲੋ ਦਾ ਹੋ ਗਿਆ।
ਜੀ ਜੀ।
ਹਾਂਜੀ, ਹੁਣ ਜਦੋਂ ਇੰਨਾ ਪ੍ਰੈਸ਼ਰ ਜਦੋਂ ਰਹਿਣਾ ਹੈ ਤੇ ਨਾਲ ਹੀ ਇਹਦੇ ਕੀ ਹੋ ਰਿਹਾ ਕਿ ਤੁਹਾਡੀਆਂ ਪਿਛਲੀਆਂ ਜਿਹੜੀਆਂ ਮਸਲਸ ਨੇ ਇਹ ਤਣ ਗਏ ਨੇ ਤੇ ਅਗਲੇ ਜਿਹੜੇ ਨੇ ਉਹ ਸੁੱਕੜ ਗਏ ਨੇ। ਕਿਹਾ ਜਾਂਦਾ ਸੀ ਨੌਜਵਾਨਾਂ ਦੀਆਂ ਛਾਤੀਆਂ ਚੌੜੀਆਂ।
ਜੀ ਬਿਲਕੁਲ।
ਹਾਂਜੀ, ਹੁਣ ਉਹ ਚੌੜੀਆਂ ਛਾਤੀਆਂ ਜਦੋਂ ਤੁਸੀਂ ਐਸ ਰੁਕ ਰਹਿਣਾ ਆ ਤੇ ਇਹ ਮਸਲ ਸੁੰਗੜ ਜਾਣੇ ਨੇ, ਪਿਛਲੇ ਜਿਹੜੇ ਨੇ ਖਿੱਚੇ ਜਾਣੇ ਨੇ, ਜਿਹਦਾ ਸਿੱਧਾ ਅਸਰ ਤੁਹਾਡੀ ਬਣਤਰ ਦੇ ਉੱਤੇ। ਤੇ ਹੁਣ ਜਦੋਂ ਇੱਥੇ ਸਿਰਫ ਛਾਤੀ ਨਹੀਂ ਸੁੰਗੜੀ, ਹੁਣ ਤੁਸੀਂ ਇੱਕ ਲੰਮਾ ਸਾਹ ਭਰ ਕੇ ਦੇਖੋ। ਹਾਂਜੀ, ਭਰੋ, ਨਹੀਂ ਭਰਿਆ ਜਾਣਾ।
ਨਹੀਂ ਭਰਿਆ ਜਾਂਦਾ।
ਇੱਥੇ ਕਰਕੇ ਦੇਖੋ, ਸਾਹ ਭਰੋ। ਹਾਂਜੀ ਜਿੰਨੀ ਆਕਸੀਜਨ ਤੁਸੀਂ ਸਰੀਰ ਨੂੰ ਸਿੱਧੇ ਖਲੋ ਕੇ ਚੈਸਟ ਦੇ ਵਿੱਚ ਭਰ ਲੈਣੀ ਹੈ, ਓਨੀ ਤੁਹਾਨੂੰ ਐਸ ਪੋਸਚਰ ਦੇ ਵਿੱਚ ਨਹੀਂ ਜਾਣੀ।
ਜੀ ਬਿਲਕੁਲ।
ਇਹਦਾ ਮਤਲਬ ਸਰੀਰ ਦੀ ਆਕਸੀਜਨ ਵੀ ਘਟ ਗਈ।
ਜੀ।
ਹਾਂਜੀ, ਮਸਲ ਅਗਲੇ ਜਿਹੜੇ ਸੀ ਸੁੰਗੜ ਗਏ, ਪਿਛਲੇ ਜਿਹੜੇ ਨੇ ਖਿੱਚੇ ਗਏ, ਨਰਵਸ ਸਿਸਟਮ ਦੇ ਉੱਤੇ ਪ੍ਰੈਸ਼ਰ ਪੈ ਗਿਆ, ਮਸਲ ਦੇ ਉੱਤੇ ਪ੍ਰੈਸ਼ਰ ਪੈ ਗਿਆ, ਗਰਦਨ ਦੀ ਹੱਡੀ ਦੇ ਉੱਤੇ ਪ੍ਰੈਸ਼ਰ ਪੈ ਗਿਆ। ਨਾਲ ਹੀ ਇੰਜ ਕਰਦੇ ਆ ਜਿਹੜੀ ਬਣਤਰ ਹੈ, ਜਿਹੜੀਆਂ ਡਿਸਕਾਂ ਨੇ ਵਿੱਚ, ਜਦੋਂ ਹੱਡੀ ਦੇ ਵਿੱਚ ਇਹ ਝੁਕਾਅ ਆਇਆ ਤੇ ਜਿਹੜੀਆਂ ਹਰ ਇੱਕ ਦੋ ਹੱਡੀਆਂ ਦੇ ਵਿੱਚ ਜਿਹੜੀ ਡਿਸਕ ਹੈ ਉਹ ਇਧਰਲੇ ਪਾਸਿਓਂ ਪੰਚ ਹੋ ਜਾਣੀ ਹੈ, ਪਰਲੇ ਪਾਸੇ ਨੂੰ ਉਹਦਾ ਫੁਲਾਵ ਵੱਧ ਜਾਣਾ।
ਜੀ।
ਜਦੋਂ ਫੇਰ ਅਸੀਂ ਉਹਨੂੰ ਕੀ ਕਹਿਣਾ ਅਸੀਂ ਕਿ ਜਿਹੜੀ ਡਿਸਕ ਆ ਉਹ ਹਿੱਲ ਗਈ।
ਜੀ।
ਹਾਂਜੀ, ਅੱਜ ਕੱਲ੍ਹ ਬਹੁਤ ਸਾਰੀ ਪ੍ਰੋਬਲਮ ਆ ਰਹੀ ਹੈ। ਸੋ ਡਿਸਕ ਨਾਲ ਸੰਬੰਧਿਤ ਜਿਹੜੀਆਂ ਬਿਮਾਰੀਆਂ ਨੇ ਉਹ ਵੀ, ਫੇਰ ਜੇ ਉਹ ਡਿਸਕ ਜ਼ਿਆਦਾ ਅੱਗੇ ਜਾ ਕੇ ਉਹਨੇ ਜਾ ਕੇ ਕਿਤੇ ਸਾਡੀਆਂ ਨਸਾਂ ਨੂੰ ਦਬਾਤਾ ਤੇ ਫਿਰ ਸਰਵਾਈਕਲ ਪੇਨ, ਮੋਢਿਆਂ ਦੇ ਵਿੱਚ ਜਕੜਨ ਸ਼ੁਰੂ ਹੋ ਜਾਣੀ ਹੈ, ਮੋਢਿਆਂ ਦੇ ਵਿੱਚ ਪੇਨ ਸ਼ੁਰੂ ਹੋ ਜਾਣਾ ਹੈ, ਬਾਹਾਂ ਦੇ ਵਿੱਚ ਪੇਨ ਹੋਣਾ ਹੈ, ਗਰਦਨ ਦੇ ਵਿੱਚ ਪੇਨ ਰਹਿਣਾ ਹੈ, ਜਿਹਨੂੰ ਸਰਵਾਈਕਲ ਦਾ ਪੇਨ ਕਹਿੰਦੇ ਨੇ, ਉਹ ਹੋ ਜਾਣਾ ਹੈ।
ਜੀ। ਜੀ।
ਫਿਰ ਹੋਰ ਜਿਹੜੀਆਂ ਸਮੱਸਿਆਵਾਂ ਨੇ, ਠੀਕ ਹੈ, ਜਦੋਂ ਹੁਣ ਤੁਸੀਂ ਚੈਸਟ ਅੰਦਰ ਕੀਤੀ ਹੈ ਤੇ ਇਹ ਮਸਲ ਜਦੋਂ ਤੰਗ ਹੋ ਗਏ ਨੇ, ਆਕਸੀਜਨ ਜਦੋਂ ਨਹੀਂ ਜਾ ਰਹੀ, ਹੁਣ ਤੁਹਾਡੇ ਪੂਰੇ ਸਰੀਰ ਦੇ ਵਿੱਚ ਜਦੋਂ ਆਕਸੀਜਨ ਦਾ ਫਲੋ ਹੀ ਪ੍ਰੋਪਰ ਨਹੀਂ ਹੋ ਰਿਹਾ, ਕੀ ਤੁਸੀਂ ਤੰਦਰੁਸਤ ਰਹਿ ਸਕੋਗੇ?
ਕਦੀ ਵੀ।
ਕਦੇ ਵੀ ਨਹੀਂ। ਸੋ ਇੱਕ ਨਹੀਂ, ਬਹੁਤ ਸਾਰੀਆਂ ਸਮੱਸਿਆਵਾਂ ਇਹਦੇ ਨਾਲ ਜੁੜੀਆਂ ਹੋਈਆਂ।
ਜੀ।
ਠੀਕ ਹੈ, ਇਹਦੇ ਨਾਲ ਹੀ ਮਾਈਗ੍ਰੇਨ ਜੁੜਿਆ ਹੋਇਆ ਹੈ।
ਜੀ।
ਠੀਕ ਹੈ, ਜਦੋਂ ਅਸੀਂ ਇਹ ਝੁਕਾ ਦਿੰਦੇ ਹਾਂ ਤੇ ਜਦੋਂ ਜਿਹੜਾ ਬਲੱਡ ਦਾ ਫਲੋ ਹੈ ਸਿਰ ਵੱਲ, ਉਹ ਘਟ ਜਾਂਦਾ।
ਜੀ।
ਜਦੋਂ ਬਲੱਡ ਵੱਲ ਦਾ ਫਲੋ ਸਿਰ ਵੱਲ ਘਟਣਾ ਆ ਤੇ ਆਕਸੀਜਨ ਸਿਰ ਨੂੰ, ਦਿਮਾਗ ਨੂੰ ਮਿਲਣੀ ਘਟ ਜਾਣੀ ਹੈ। ਉਹਦਾ ਸਿੱਧਾ ਨਤੀਜਾ ਨਿਕਲਣਾ ਆ ਹੈਡੇਕ, ਸਿਰ ਦਰਦ। ਹੁਣ ਉਹ ਜਿਹੜੀ ਸਿਰ ਦਰਦ ਦਾ ਅਸਰ ਤੁਹਾਡੇ ਤੇ ਕੀ ਹੋਣਾ ਹੈ, ਉਹਨੇ ਤੁਹਾਡੇ ਦਿਮਾਗ ਨੂੰ ਹੌਲੀ ਹੌਲੀ ਕਮਜ਼ੋਰ ਕਰਨਾ ਹੈ, ਨੈਗੇਟਿਵ ਥਾਟ ਪ੍ਰੋਸੈਸ ਜ਼ਿਆਦਾ ਹੋਣਾ ਆ, ਪੋਜ਼ਿਟਿਵ ਥਾਟ ਘੱਟ ਹੋ ਜਾਣਾ ਆ, ਡਿਪਰੈਸ਼ਨ ਵਰਗੀਆਂ ਬਿਮਾਰੀਆਂ ਹੋਣੀਆਂ ਨੇ। ਠੀਕ ਹੈ ਜੀ, ਕਿਉਂਕਿ ਬ੍ਰੇਨ ਨੂੰ ਵੀ ਕੰਮ ਕਰਨ ਵਾਸਤੇ, ਹਰ ਸਰੀਰ ਨੂੰ, ਜਿਵੇਂ ਤੁਸੀਂ ਦੌੜਦੇ ਹੋ ਤੇ ਤੁਹਾਡੇ ਸਰੀਰ ਨੂੰ ਜ਼ਿਆਦਾ ਆਕਸੀਜਨ ਚਾਹੀਦੀ ਹੈ, ਸਾਹ ਆਪਣੇ ਆਪ ਤੇਜ਼ ਹੁੰਦਾ, ਇਸੇ ਤਰ੍ਹਾਂ ਹੀ ਦਿਮਾਗ ਵੀ ਜਦੋਂ ਸੋਚਣਾ ਉਹਨੂੰ ਵੀ ਜ਼ਿਆਦਾ ਆਕਸੀਜਨ ਚਾਹੀਦੀ ਹੈ।
ਜੀ।
ਤੁਸੀਂ ਦੇਖੋ, ਕੋਈ ਵੀ ਥਾਟ ਤੁਹਾਡੇ ਦਿਮਾਗ 'ਚ ਆਉਂਦਾ ਤੇ ਦਿਲ ਦੀ ਧੜਕਣ ਜਿਹੜੀ ਹੈ ਉਹ ਵੱਧ ਜਾਂਦੀ ਹੈ।
ਜੀ ਬਿਲਕੁਲ।
ਹਾਂਜੀ, ਕਿਉਂ? ਕਿਉਂਕਿ ਜਰਾ ਜਰਾ ਤੁਸੀਂ ਕੰਮ ਸ਼ੁਰੂ ਕੀਤਾ ਤੇ ਦਿਲ ਨੂੰ ਡਿਊਟੀ ਮਿਲ ਗਈ ਬਈ ਸਪਲਾਈ ਕਰ, ਉੱਪਰਲੇ ਪਾਸੇ ਸਪਲਾਈ ਜਾਣੀ ਔਖੀ ਹੈ ਤੇ ਉਹ ਦਿਲ ਦੀ ਧੜਕਣ ਉਸੇ ਵੇਲੇ ਵੱਧ ਜਾਂਦੀ ਹੈ। ਹੁਣ ਉਹਦੇ ਰਾਹੀਂ ਉਹਨੇ ਭੇਜਣਾ ਕੀ ਹੈ? ਆਕਸੀਜਨ ਤੇ ਨਿਊਟ੍ਰੀਐਂਟਸ।
ਜੀ।
ਹੁਣ ਜੇ ਉਹ ਸਪਲਾਈ ਉੱਥੇ ਜਾ ਹੀ ਨਹੀਂ ਪਾ ਰਹੀ ਤੇ ਉਹਦਾ ਅਸਰ ਕੀ ਹੋਏਗਾ?
ਜੀ।
ਸੋ ਅਸੀਂ ਇਸ ਟੌਪਿਕ ਦੇ ਉੱਤੇ ਇੰਨੀਆਂ ਅਣਗਹਿਲੀਆਂ ਹੋ ਰਹੀਆਂ ਨੇ, ਇੰਨੀਆਂ ਜ਼ਿਆਦਾ ਅਣਗਹਿਲੀਆਂ ਹੋ ਰਹੀਆਂ, ਕੋਈ ਆਪਣੇ ਬੱਚਿਆਂ ਨੂੰ ਨਹੀਂ ਸਿਖਾ ਪਾ ਰਿਹਾ ਕਿ ਖੜੇ ਹੋਣ ਦਾ ਸਹੀ ਪੋਸਚਰ ਕੀ ਹੈ।
ਜੀ।
ਠੀਕ ਹੈ, ਤੇ ਜਦੋਂ ਤੁਸੀਂ ਸਹੀ ਢੰਗ ਨਾਲ ਖਲੋਣਾ ਹੀ ਬੱਚੇ ਨੂੰ ਨਹੀਂ ਸਿਖਾ ਰਹੇ ਤੇ ਉਲਟਾ ਮੋਬਾਈਲ ਹੱਥਾਂ ਦੇ ਵਿੱਚ ਸਮੇਂ ਦੀ ਲੋੜ ਬਣ ਗਿਆ, ਇਹ ਆ ਰਿਹਾ ਤੇ ਇਹਨੇ ਰਹੀ ਸਹੀ ਕਸਰਾਂ ਕੱਢ ਛੱਡੀਆਂ ਨੇ। ਸੋ ਅੱਜ ਹਰ ਕਿਸੇ ਨੂੰ ਜਿਹੜੀਆਂ ਨੇ ਇਹ ਸਮੱਸਿਆਵਾਂ ਨਾਲ ਜੂਝਣਾ ਪੈ ਰਿਹਾ।
ਜੀ।
ਫੇਰ ਅੱਗੇ ਜਾ ਕੇ ਉਹਦੇ ਵੱਡੇ ਨਤੀਜੇ ਖਤਰਨਾਕ ਨਿਕਲਦੇ ਨੇ, ਕਿਉਂਕਿ ਜਦੋਂ ਵੀ ਡਿਸਕ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਤੇ ਫੇਰ ਅਗਲਾ ਕੰਮ ਕੀ ਹੁੰਦਾ ਹੈ ਕਿ ਹੁਣ ਡਾਕਟਰ ਕੋਲ ਜਾਓ।
ਉੱਥੇ ਡਿਸਾਈਡ ਕੀ ਹੁੰਦਾ ਹੈ ਕਿ ਤੁਹਾਡੀ ਡਿਸਕ ਖਰਾਬ ਹੋ ਗਈ ਹੈ ਤੇ ਇਹ ਡਿਸਕ ਬਦਲਣੀ ਪਵੇਗੀ।
ਜੀ।
ਹਾਂਜੀ, ਹੁਣ ਇਹ ਬੜਾ ਹੀ ਸੈਂਸਿਟਿਵ ਆਪਰੇਸ਼ਨ ਹੈ, ਕਿਉਂਕਿ ਇਹ ਡਿਸਕ ਤੁਹਾਡੀ ਜਦੋਂ ਉੱਥੋਂ ਜਿਹੜੀ ਕੱਢਣੀ ਹੈ ਉਹਨਾਂ ਨੇ, ਤੇ ਇਹਦੇ ਨਾਲ ਹੀ ਤੁਹਾਡੀਆਂ ਨਰਵਸ ਸਿਸਟਮ ਹੈ। ਜੇ ਕੋਈ ਨਸ ਕੱਟ ਗਈ ਜਾਂ ਡੈਮੇਜ ਹੋ ਗਈ, ਤੁਸੀਂ ਹਮੇਸ਼ਾ ਵਾਸਤੇ ਪੈਰਲਾਈਜ਼ ਹੋ ਸਕਦੇ ਹੋ।
ਜੀ।
ਹਾਂਜੀ, ਇਹ ਬੜੇ ਵੱਡੇ ਖਤਰੇ ਹੁੰਦੇ ਨੇ, ਖਾਸ ਕਰ ਜਿਹੜੀ ਡਿਸਕ ਦਾ ਆਪਰੇਸ਼ਨ ਹੋਵੇ। ਤੇ ਅਸੀਂ ਇਹੋ ਜਿਹੀਆਂ ਸਮੱਸਿਆਵਾਂ ਨੂੰ ਸੱਦਾ ਹੀ ਕਿਉਂ ਦੇ ਰਹੇ ਹਾਂ?
ਜੀ।
ਕਿਉਂ ਨਹੀਂ ਅਸੀਂ ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ ਸਿਖਾਉਂਦੇ ਕਿ ਖੜੇ ਕਿਵੇਂ ਹੋਣਾ? ਹੁਣ ਜਦੋਂ ਇੱਕ ਬੱਚਾ ਗਰਦਨ ਝੁਕਾ ਕੇ ਜਦੋਂ ਖਲੋਂਦਾ ਹੈ, ਕੋਈ ਬੰਦਾ ਜਿਹੜਾ ਇਸ ਪੋਸਚਰ 'ਚ ਖਲੋਤਾ ਹੈ, ਇਸ ਪੋਸਚਰ 'ਚ, ਕੀ ਉਹਨੂੰ ਲੱਗਦਾ ਹੈ ਕਿ ਉਹਦਾ ਆਤਮ ਵਿਸ਼ਵਾਸ ਉਹ 'ਚ ਹੋਏਗਾ?
ਬਿਲਕੁਲ ਨਹੀਂ।
ਤੇ ਜਿਹੜਾ ਬੱਚਾ ਐਸ ਰੁੱਖ ਕਰਕੇ ਖਲੋਤਾ ਹੈ, ਹਾਂਜੀ, ਉਹ ਵੇਖ ਵੇਖ ਕੇ ਹੀ ਪਤਾ ਲੱਗਦਾ ਹੈ ਕਿ ਆਤਮ ਵਿਸ਼ਵਾਸ ਨਾਲ ਭਰਿਆ ਪਿਆ।
ਵੇਖ ਕੇ ਪਤਾ ਲੱਗਦਾ। ਜੀ।
ਹਾਂਜੀ, ਸੋ ਇਹ ਜਿਹੜਾ ਜਿੱਥੇ ਸਿਰਫ ਸਾਡੀ ਸੋਚ ਨੂੰ ਇਹ ਤੈਅ ਕਰਦਾ ਆ, ਉੱਥੇ ਨਾਲ ਦੀ ਨਾਲ ਸਾਡੀਆਂ ਕਈ ਸਮੱਸਿਆ ਦੇ ਨਾਲ ਜੁੜਿਆ ਹੋਇਆ।
ਜੀ।
ਸੋ ਜਿਹੜਾ ਖੜੇ ਹੋਣ ਦਾ ਪੋਸਚਰ ਹੈ, ਇਹ ਬਿਲਕੁਲ ਸਹੀ ਹੋਣਾ ਚਾਹੀਦਾ, ਇਹਨੂੰ ਸਹੀ ਕਰਨ ਦੀ ਲੋੜ ਹੈ। ਅਸੀਂ ਆਪ ਵੀ ਸਿੱਖੀਏ ਤੇ ਬੱਚਿਆਂ ਨੂੰ ਵੀ ਸਿਖਾਈਏ। ਇੱਕ ਹੋਰ ਵੱਡੀ ਪ੍ਰੋਬਲਮ ਜਿਹੜੀ ਇਹਦੇ ਨਾਲ ਜੁੜੀ ਹੋਈ ਹੈ, ਜਦੋਂ ਲਗਾਤਾਰ ਤੁਸੀਂ ਇਤਨਾ ਰਹਿੰਦੇ ਹੋ ਨਾ, ਤੇ ਆਹ ਤੁਹਾਡੀ ਪਿੱਛੇ ਤੁਸੀਂ ਦੇਖਿਆ ਹੋਵੇਗਾ, ਜਦੋਂ ਬਜ਼ੁਰਗ ਹੋ ਜਾਂਦਾ ਕੋਈ ਬੰਦਾ, ਜਦੋਂ ਉਮਰ ਵੱਧਦੀ ਹੈ ਤੇ ਫਿਰ ਇੱਥੇ ਹੋੜ ਜਿਹਾ ਨਿਕਲਦਾ ਪੈਂਦਾ ਪਿੱਛੇ ਨੂੰ।
ਜੀ।
ਠੀਕ ਹੈ, ਉਹ ਗਰਦਨ ਵੱਖਰੀ ਅੱਗੇ ਨੂੰ ਝੁਕੀ ਜੀ ਤੇ ਇੱਥੇ ਇੱਕ ਵੱਖਰੀ ਹੱਡੀ ਜੀ ਪਿੱਛੇ ਨੂੰ ਉਹਨੂੰ ਉਭਾਰ ਲੱਭਣ ਦਾ ਪੈਂਦਾ। ਫਿਰ ਉਹ ਬੰਦਾ ਫਿਰ ਸੋਚਦਾ, ਯਾਰ ਇਹ ਬੜਾ ਬੁਰਾ ਲੱਗਦਾ ਹੁਣ। ਸੋ ਇਹ ਵੀ ਸਮੱਸਿਆ ਕਿਉਂ ਬਣੀ ਹੈ? ਸਿਰਫ ਗਰਦਨ ਨੂੰ ਅੱਗੇ ਝੁਕਾ ਕੇ ਰੱਖਣ ਨਾਲ।
ਜੀ।
ਸੋ ਇੱਕ ਤਾਂ ਫਾਲਤੂ ਦਾ ਪ੍ਰੈਸ਼ਰ ਅਸੀਂ ਆਪਣੀ ਗਰਦਨ ਦਾ, ਆਪਣੇ ਸਿਰ ਦਾ ਜਿਹੜਾ 4-5 ਕਿਲੋ ਭਾਰ ਹੈ, ਉਹ 4-5 ਕਿਲੋ ਦਾ ਹੀ ਰਹਿਣ ਦਈਏ।
ਜੀ।
ਉਹਨੂੰ ਗਲਤ ਪੋਸਚਰ ਕਰਕੇ ਅਸੀਂ 15 ਤੋਂ 20 ਕਿਲੋ ਦਾ ਨਾ ਬਣਾਈਏ, ਜਿਹੜਾ ਕਿ ਪ੍ਰੈਸ਼ਰ ਗਰਦਨ ਨੇ ਝੱਲਣਾ ਹੈ ਤੇ ਨਸਾਂ ਨੇ ਝੱਲਣਾ ਆ, ਉਸ ਤੋਂ ਬਚੀਏ। ਦੂਸਰਾ, ਇਹਨੂੰ ਪੋਸਚਰ ਸਿੱਧਾ ਕਰਕੇ ਤੇ ਅਸੀਂ ਆਤਮ ਵਿਸ਼ਵਾਸ ਨਾਲ ਵੀ ਭਰੇ ਰਹੀਏ, ਠੀਕ ਹੈ, ਤੇ ਆਪਣੇ ਆਪ ਨੂੰ ਤੰਦਰੁਸਤ ਬਣਾਏ ਰੱਖੀਏ।
ਸੋ ਦੋਸਤੋ, ਇਹ ਤੋਂ ਪਹਿਲਾਂ ਕਿ ਗੱਲਬਾਤ ਅੱਗੇ ਵਧਾਈਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਲਿਓ। ਕਰ ਲਿਆ? ਆਜੋ ਫਿਰ ਗੱਲਬਾਤ ਅੱਗੇ ਵਧਾਉਂਦੇ ਹਾਂ। ਸੋ ਸਰ ਜੀ, ਜੇ ਕਿਸੇ ਨੇ ਚੈੱਕ ਕਰਨਾ ਹੋਵੇ ਵੀ ਮੈਂ ਸਹੀ ਖਲੋਣਾ ਜਾਂ ਗਲਤ ਖਲੋਣਾ, ਤੇ ਉਹ ਕਿਸ ਤਰ੍ਹਾਂ ਕਰ ਸਕਦਾ?
ਉਹ ਨਾਰਮਲੀ ਜਿਸ ਤਰ੍ਹਾਂ ਵੀ ਖਲੋਤਾ ਨਾ, ਉਸੇ ਪੋਜੀਸ਼ਨ 'ਚ ਖਲੋਏ ਤੇ ਆਪਣੇ ਪਿੱਛੇ ਨੂੰ, ਬੈਕ ਸਾਈਡ ਨੂੰ ਕਿਸੇ ਦੀਵਾਰ ਦੇ ਨਾਲ ਲਾ ਲੇ, ਸਿੱਧੀ ਦੀਵਾਰ ਦੇ ਨਾਲ।
ਜੀ। ਜੀ।
ਜਦੋਂ ਦੀਵਾਰ ਨਾਲ ਲੱਗ ਕੇ ਖਲੋਏਗਾ ਤੇ ਉਹ ਦੇਖੇ ਕਿ ਕੀ ਉਹਦਾ ਸਿਰ ਪਿੱਛੋਂ ਦਿਮਾਗ ਨਾਲ ਲੱਗ ਦੀਵਾਰ ਨਾਲ ਲੱਗ ਗਿਆ, ਇਧਰੋਂ ਉਹਦਾ ਲੱਕ ਜਿਹੜਾ ਉਹ ਦਿਮਾਗ ਨਾਲ ਲੱਗਾ ਤੇ ਉਧਰੋਂ ਪਿੱਠ ਜਿਹੜੀ ਹੈ, ਬੰਪ ਜਿਹੜੇ ਨੇ ਉਹ ਦੀਵਾਰ ਨਾਲ ਲੱਗ ਗਏ ਨੇ।
ਜੀ।
ਇਹ ਤਿੰਨ ਚੀਜ਼ਾਂ ਅਗਰ ਕੋਈ ਵੀ ਬੰਦਾ ਆਪਣੀਆਂ ਚੈੱਕ ਕਰ ਲੇ, ਉਹ ਜਦੋਂ ਦੀਵਾਰ ਨਾਲ ਸਿੱਧਾ ਖੜਾ ਹੁੰਦਾ ਤੇ ਉਹ ਇਹ ਤਿੰਨੇ ਚੀਜ਼ਾਂ ਦੀਵਾਰ ਨਾਲ ਲੱਗੀਆਂ ਉਹਨੂੰ ਮਿਲ ਜਾਂਦੀਆਂ ਨੇ, ਤੇ ਫਿਰ ਉਹ ਸਮਝ ਲੇ ਕਿ ਉਹਦਾ ਪੋਸਚਰ ਜਿਹੜਾ ਸਹੀ ਹੈ।
ਜੀ। ਜੀ।
ਜੇ ਖਲੋਂਦਾ ਹੈ ਤੇ ਪਿੱਠ ਤੇ ਜਾਂ ਕਮਰ ਲੱਗ ਗਈ ਹੈ, ਤੀਜੀ ਨਹੀਂ, ਗਰਦਨ ਨਹੀਂ ਪਿੱਛੋਂ ਲੱਗ ਰਹੀ, ਸਿਰ ਜਿਹੜਾ ਨਹੀਂ ਲੱਗ ਰਿਹਾ ਪਿੱਛੋਂ, ਉਹ ਸਮਝ ਲੇ ਕਿ ਉਹਦਾ ਪੋਸਚਰ ਖਰਾਬ ਹੈ।
ਜੀ।
ਹਾਂਜੀ, ਇਹ ਟੈਸਟ ਹੈਗਾ ਜਿਹੜਾ ਉਹ ਆਸਾਨੀ ਨਾਲ ਕਿਤੇ ਵੀ ਕਰ ਸਕਦਾ, ਬਸ ਇੱਕ ਦੀਵਾਰ ਚਾਹੀਦੀ ਹੈ ਤੇ ਨਾਲ ਖਲੋਣਾ।
ਜੀ। ਸੋ ਸਰ ਜੀ, ਜਿਹੜੇ ਲੋਕਾਂ ਦੀ ਆਦਤ ਬਣ ਚੁੱਕੀ ਹੈ ਜਾਂ ਉਹਨਾਂ ਦਾ ਪੋਸਚਰ ਹੀ ਬਣ ਚੁੱਕਾ ਹੈ ਵੀ ਧੌਣ ਝੁਕਾ ਕੇ ਖੜੇ ਹੋਣਾ, ਤੇ ਉਹ ਆਪਣੀ ਆਦਤ ਨੂੰ ਕਿਵੇਂ ਸਹੀ ਕਰਨ?
ਜੀ ਦੇਖੋ, ਇਸ ਆਦਤ ਨੂੰ ਸਹੀ ਕਰਨਾ ਬੜਾ ਜ਼ਰੂਰੀ ਹੈ, ਨਹੀਂ ਤੇ ਫਿਊਚਰ 'ਚ ਆ ਕੇ ਸਮੱਸਿਆਵਾਂ ਤੇ ਆਉਣਗੀਆਂ।
ਜੀ।
ਸੋ ਉਹਦੇ ਵਾਸਤੇ ਕਰਨਾ ਇਹ ਹੈ ਕਿ ਜਿਹੜਾ ਟੈਸਟ ਦੱਸਿਆ ਹੈ, ਕੰਧ ਦੇ ਨਾਲ ਲੱਗਣਾ।
ਜੀ।
ਹੁਣ ਕੰਧ ਦੇ ਨਾਲ ਲੱਗ ਕੇ ਦੇਖ ਲਿਆ ਕਿ ਜਿਹੜਾ ਵੀ ਅੰਗ ਨਹੀਂ ਲੱਗ ਰਿਹਾ ਤੇ ਬਸ ਉਹਨੂੰ ਪੂਰੀ ਤਰ੍ਹਾਂ ਕੋਸ਼ਿਸ਼ ਕਰਕੇ ਤੇ ਅੰਗ ਦੇ ਨਾਲ ਕੰਧ ਦੇ ਨਾਲ ਲਾ ਲੈਣਾ। ਸਿਰ ਪਿਛਲੇ ਪਾਸਿਓਂ, ਮੋਰ ਪਿੱਛੋਂ ਤੇ ਹਿਪਸ ਜਿਹੜੇ ਤੁਹਾਡੀ ਜਿਹੜਾ ਪਿੱਠ ਹੈਗੀ ਹੈ ਪਿੱਛੋਂ, ਇਹ ਤਿੰਨ ਚੀਜ਼ਾਂ, ਬੰਪ, ਮੋਰ ਤੇ ਸਿਰ, ਇਹ ਤਿੰਨ ਚੀਜ਼ਾਂ ਕੰਧ ਨਾਲ ਲਾ ਕੇ ਤੇ ਉਹ ਘੱਟੋ ਘੱਟ 10 ਮਿੰਟ ਜਿਹੜੇ ਨੇ ਉਹ ਇਸ ਪੋਸਚਰ ਦੇ ਵਿੱਚ ਰੁਕਣ।
ਜੀ। ਜੀ।
ਠੀਕ ਹੈ, ਪਹਿਲਾ ਕੰਮ ਤੇ ਇਹ ਹੈਗਾ। ਇਹ ਬਹੁਤ ਮਦਦ ਕਰਦਾ ਆਪਣੇ ਪੋਸਚਰ ਨੂੰ ਸਹੀ ਕਰਨ ਵਾਸਤੇ। ਦੂਸਰਾ ਕੰਮ ਜਿਹੜਾ ਕਰਨਾ ਹੈ ਕਿ ਜਦ ਵੀ ਉਹ ਖੜੇ ਹੁੰਦੇ ਨੇ ਤੇ ਆਪਣੇ ਆਪ ਨੂੰ ਯਾਦ ਦਿਵਾਉਣ ਕਿ ਮੈਂ ਆਪਣੇ ਆਪ ਨੂੰ ਸਿੱਧੇ ਖੜੇ ਕਰਨਾ।
ਜੀ।
ਹਾਂਜੀ, ਮੈਂ ਝੁਕਿਆ ਹੋਇਆ ਨਹੀਂ ਰਹਿਣਾ, ਮੈਂ ਆਪਣੇ ਆਪ ਨੂੰ ਸਿੱਧਿਆ ਕਰਨਾ ਹੈ। ਤੇ ਉਹ ਜਦ ਵੀ ਖਲੋਣ ਤੇ ਆਪਣੇ ਆਪ ਇਹ ਚੇਤਾ ਰੱਖਣ ਕਿ ਮੈਂ ਸਿੱਧੇ ਖਲੋਣਾ। ਅਕਸਰ ਬੰਦਾ ਭੁੱਲ ਜਾਂਦਾ ਹੈ ਕਿ ਮੈਂ ਦਿਮਾਗ ਚੋਂ ਹੀ ਨਿਕਲ ਜਾਂਦਾ ਹੈ ਕਿ ਮੈਂ ਕਿਸ ਤਰ੍ਹਾਂ ਖਲੋਤਾ ਕਿਸ ਤਰ੍ਹਾਂ ਨਹੀਂ।
ਜੀ।
ਪਰ ਨਹੀਂ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਇਹਦੇ ਉੱਤੇ ਮੈਂ ਕੰਮ ਕਰ ਰਿਹਾ ਤੇ ਮੈਂ ਇਹਨੂੰ ਠੀਕ ਕਰਨਾ। ਤੇ ਜਦ ਵੀ ਉਹ ਖਲੋਂਦੇ ਨੇ ਤੇ ਉਹ ਸਿੱਧੇ ਹੀ ਖਲੋਣ, ਚੈਸਟ ਨੂੰ ਥੋੜ੍ਹਾ ਬਾਹਰ ਕੱਢਣ, ਹਿਪਸ ਨੂੰ ਥੋੜ੍ਹਾ ਜਿਹਾ ਅੰਦਰ ਖਿੱਚਣ ਤੇ ਇਸ ਤਰੀਕੇ ਨਾਲ ਖਲੋ ਕੇ ਆਪਣਾ ਪੋਸਚਰ ਤੇ ਉਹ ਵੀ 24 ਘੰਟੇ ਵੀ ਧਿਆਨ ਰੱਖਣ। ਅਗਲਾ ਇੱਕ ਹੋਰ ਜਿਹੜਾ ਕੰਮ ਕਰਨ ਵਾਲਾ ਹੈ ਕਿ ਜਿਹੜੇ ਵੀ ਜਦੋਂ ਮੋਬਾਈਲ ਦੇਖਣਾ ਆ ਤੇ ਮੋਬਾਈਲ ਨੂੰ ਚਾਹੇ ਕਿਸੇ ਸਟੈਂਡ ਤੇ ਲਾਉਣ ਜਾਂ ਕਿਸੇ ਵੀ ਹੱਥ 'ਚ ਨਾ ਰੱਖਣ, ਕਿਉਂਕਿ ਹੱਥ ਆਪਣੇ ਆਪ ਹੀ ਇੱਥੇ ਆ ਜਾਂਦਾ। ਜੇ ਇੱਥੇ ਰੱਖਿਆ ਤੇ ਹੱਥ ਥੱਕ ਜਾਣਾ, ਇੱਥੇ ਬਦੋ ਬਦੀ ਆ ਜਾਣਾ ਹੱਥ ਨੇ, ਤੇ ਜਦੋਂ ਇੱਥੇ ਆ ਗਿਆ ਤਾਂ ਗਰਦਨ ਆਪਣੇ ਆਪ ਹੀ ਝੁਕ ਜਾਣੀ ਹੈ।
ਜੀ। ਜੀ।
ਤੇ ਹੱਥ ਦੇ ਵਿੱਚ ਲੈ ਕੇ ਮੋਬਾਈਲ ਨੂੰ ਨਾ ਦੇਖਣ ਨਾਲ ਦੀ ਬਜਾਏ ਉਹ ਕਿਸੇ ਸਟੈਂਡ ਦੇ ਉੱਤੇ ਮੋਬਾਈਲ ਨੂੰ ਲਾ ਦੇਣ ਤੇ ਉਹਨੂੰ ਇੰਨਾ ਉੱਚਾ ਕਰ ਲੈਣ ਜਿਹੜੀਆਂ ਤੁਹਾਡੀਆਂ ਅੱਖਾਂ ਦੀ ਸਿਹਤ ਦੇ ਬਰਾਬਰ ਹੋ ਜਾਏ।
ਜੀ।
ਉਹਦੇ ਨਾਲ ਤੁਸੀਂ ਆਪਣੇ ਆਪ ਹੀ ਸਿਰ ਚੁੱਕ ਕੇ ਹੀ ਉਹਨੂੰ ਦੇਖੋਗੇ। ਤੇ ਇਹ ਇੱਕ ਵੱਡਾ ਇਸ ਵੇਲੇ ਦਾ ਸਭ ਤੋਂ ਇਫੈਕਟਿਵ ਤਰੀਕਾ ਇਹੀ ਹੈ। ਇਸੇ ਤਰ੍ਹਾਂ ਹੀ ਜਦੋਂ ਲੈਪਟਾਪ 'ਤੇ ਕੰਮ ਕਰਨਾ ਜਾਂ ਮੋਬਾਈਲ ਇਹਦੇ ਉੱਤੇ, ਕੰਪਿਊਟਰ ਦੇ ਉੱਤੇ ਕੰਮ ਕਰਨਾ, ਤੇ ਉਹਦੀ ਵੀ ਸਕਰੀਨ ਜਿਹੜੀ ਆ ਉਹ ਅੱਖਾਂ ਦੇ ਬਰਾਬਰ ਰੱਖੋ।
ਜੀ।
ਹਾਂਜੀ, ਟੀਵੀ ਤੇ ਲੱਗੇ ਹੀ ਹੁੰਦੇ ਨੇ ਉੱਚੇ।
ਜੀ।
ਹਾਂ, ਉੱਥੇ ਇੱਕ ਚੀਜ਼ ਦਾ ਧਿਆਨ ਰੱਖਣਾ ਟੀਵੀ ਦੇਖਦੇ ਆ ਕਿ ਕਿਤੇ ਉਹ ਤੁਸੀਂ ਦੇਖਦੇ ਦੇਖਦੇ ਸੋਫੇ ਦੇ ਉੱਤੇ ਲੰਮੇ ਤਾਂ ਨਹੀਂ ਪੈ ਜਾਂਦੇ।
ਜੀ ਜੀ।
ਹਾਂਜੀ, ਉੱਥੇ ਤਾਂ ਨਹੀਂ ਫਿਰ ਉਹ ਕੁੱਬ ਕੱਢ ਲੈਂਦੇ। ਉੱਥੇ ਵੀ ਸਿੱਧੇ ਹੋ ਕੇ ਬਹਿ ਕੇ ਹੀ ਉਹਨੂੰ ਦੇਖੋ। ਇਹ ਕੁਛ ਚੀਜ਼ਾਂ ਨੇ ਜਿਹੜੀਆਂ ਪ੍ਰੈਕਟੀਕਲ।
ਆਸਾਨੀ ਨਾਲ ਅਸੀਂ ਰੋਜ਼ ਚੱਲਦੇ ਫਿਰਦੇ ਹੀ ਇਹ ਕਰ ਸਕਦੇ ਹਾਂ। ਕੁਝ ਐਕਸਰਸਾਈਜ਼ ਨੇ ਅਕਸਰ ਜਿਹੜੇ ਪਾਰਕਾਂ ਦੇ ਵਿੱਚ ਜਿਮ ਲੱਗੇ ਨੇ, ਉੱਥੇ ਇੱਕ ਐਕਸਰਸਾਈਜ਼ ਇਕਵਿਪਮੈਂਟ ਲੱਗਾ ਹੁੰਦਾ ਹੈ, ਥੱਲੇ ਇੱਕ ਗੋਲ ਰਾਊਂਡ ਹੁੰਦਾ, ਉੱਤੇ ਪੈਰ ਰੱਖ ਕੇ ਤੇ ਅੱਗੇ ਸਾਹਮਣੇ ਉਹਦੇ ਸਟੈਂਡ ਹੁੰਦਾ, ਖਲੋ ਕੇ ਤੇ ਟਵਿਸਟ ਕਰਨਾ ਹੁੰਦਾ ਠੀਕ ਹੈ।
ਜੀ। ਜੀ।
ਉਹ ਜਿਹੜਾ ਆ ਉਹ ਐਕਸਰਸਾਈਜ਼ ਨੂੰ ਜ਼ਰੂਰ ਉਹ ਲੋਕ ਕਰਨ, ਪਰ ਉਹਦੇ 'ਚ ਧਿਆਨ ਇਹ ਰੱਖਣਾ ਕਿ ਮੋਢੇ ਨਹੀਂ ਘੁਮਾਣੇ, ਮੋਢੇ ਬਿਲਕੁਲ ਸਿੱਧੇ ਟਿਕੇ ਰਹਿਣ, ਜਿਹੜੀ ਚੈਸਟ ਹੈ ਉਹ ਅਪ ਹੋਵੇ, ਹਿਪਸ ਅੰਦਰ ਖਿੱਚੇ ਹੋਣ, ਯਾਨੀ ਕਿ ਲੱਕ ਬਿਲਕੁਲ ਸਿੱਧਾ ਹੋਵੇ, ਤਾਂ ਕਿ ਹਰ ਇੱਕ ਡਿਸਕ ਜਿਹੜੀ ਹੈ ਉਹਨੂੰ ਜਿਹੜਾ ਮੂਵਮੈਂਟ ਅਸੀਂ ਦੇਣਾ ਚਾਹੁੰਦੇ ਹਾਂ ਬਰਾਬਰੀ ਦਾ, ਉਹ ਦਈਏ ਉਹਨੂੰ, ਠੀਕ ਹੈ।
ਜੀ। ਜੀ।
ਜੇ ਅਸੀਂ ਉਹ ਥੋੜ੍ਹਾ ਜਿਹਾ ਵੀ ਇਸ ਤਰ੍ਹਾਂ ਅਗਰ ਟੇਢੀ ਕਰ ਲਈ, ਰੀੜ੍ਹ ਦੀ ਹੱਡੀ ਅੱਗੇ ਝੁਕਾ ਲਈ, ਤੇ ਉਸ ਕੋਲ ਉਲਟਾ ਹੋਣ ਲੱਗ ਪੈਣਾ, ਉਹ ਤੇ ਇੱਧਰੋਂ ਉਹਨੇ ਕਾਟ ਨੂੰ ਕੱਟਣਾ, ਸੋ ਉਹ ਨੁਕਸਾਨ ਹੋ ਜਾਣਾ।
ਫਾਇਦੇ ਦੀ ਜਗ੍ਹਾ ਨੁਕਸਾਨ ਹੋ ਜਾਣਾ।
ਉੱਥੇ ਉਹ ਐਕਸਰਸਾਈਜ਼ ਬਹੁਤ ਮਦਦ ਕਰਦੀ ਹੈ, ਲੇਕਿਨ ਉਹਨੂੰ ਸਹੀ ਢੰਗ ਨਾਲ ਕੀਤਾ ਜਾਏ। ਦੂਜਾ, ਉੱਤੋਂ ਮੋਢੇ ਨਹੀਂ ਘੁਮਾਉਣੇ ਹੁੰਦੇ, ਜੇ ਮੋਢੇ ਘੁਮਾਤੇ ਤੇ ਉਹ ਰੀੜ੍ਹ ਦੀ ਹੱਡੀ 'ਤੇ ਟਵਿਸਟ ਆਉਂਦਾ ਹੀ ਨਹੀਂ, ਠੀਕ ਹੈ।
ਜੀ।
ਉਹ ਮੋਢੇ ਰੋਕਣੇ ਹੁੰਦੇ ਨੇ ਤਾਂ ਕਿ ਡਿਸਕ ਦੀਆਂ ਸਾਰੀਆਂ, ਰੀੜ੍ਹ ਦੀ ਹੱਡੀ ਦੀਆਂ ਜਿੰਨੀਆਂ ਵੀ ਡਿਸਕਾਂ ਹੈਗੀਆਂ ਨੇ, ਉੱਪਰ C1 ਤੋਂ ਲੈ ਕੇ ਲੋਅਰ ਪੋਰਸ਼ਨ ਤੱਕ ਸਾਰੀਆਂ ਦੇ ਉੱਤੇ ਉਹ ਟਵਿਸਟ ਜਾਵੇ।
ਜੀ।
ਸੋ ਇਹ ਕੁਝ ਤਰੀਕੇ ਨੇ ਆਪਣੇ ਪੋਸਚਰ ਨੂੰ ਸਹੀ ਕਰਨ ਦੇ, ਤੇ ਹਰ ਕਿਸੇ ਨੂੰ ਪੋਸਚਰ ਆਪਣਾ ਸਹੀ ਕਰਨਾ ਚਾਹੀਦਾ। ਖਾਸ ਕਰ ਬੱਚਿਆਂ ਨੂੰ ਸਿਖਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਬੱਚਿਆਂ ਦੇ ਵਿੱਚ ਇਹ ਸਮੱਸਿਆਵਾਂ ਜਿਹੜੀਆਂ ਸਰਵਾਈਕਲ ਦੀ, ਮਾਈਗ੍ਰੇਨ ਦੀ, ਇਹ ਬਹੁਤ ਤੇਜ਼ੀ ਨਾਲ ਵੱਧ ਰਹੀਆਂ ਨੇ।
ਜੀ।
ਔਰ ਵੱਧ ਇਸ ਕਰਕੇ ਰਹੀਆਂ ਨੇ ਕਿ ਅੱਜ ਕੱਲ੍ਹ ਬੱਚਿਆਂ ਦੇ ਹੱਥ ਵਿੱਚ ਝੱਟ ਹੀ ਮੋਬਾਈਲ ਆ ਜਾਂਦਾ ਤੇ ਪੋਸਚਰ ਉਹਨਾਂ ਦਾ ਗਲਤ ਹੋ ਜਾਂਦਾ, ਤੇ ਫਿਰ ਉਹ ਜੋ ਜਿਸ ਤਰੀਕੇ ਨਾਲ ਰੱਬ ਨੇ ਡਿਜ਼ਾਈਨ ਕੀਤਾ, ਜਦੋਂ ਉਹ ਸ਼ੇਪ ਦੇ ਵਿੱਚ ਅਸੀਂ ਨਹੀਂ ਰਹਿੰਦੇ, ਸ਼ੇਪ ਸਾਡੀ ਵਿਗੜਨ ਲੱਗ ਪੈਂਦੀ ਹੈ ਤੇ ਉਹਦੇ ਨਾਲ ਪ੍ਰੋਬਲਮ ਤੇ ਆਉਣਗੀਆਂ ਹੀ ਹੈ।
ਜੀ।
ਸੋ ਇਹ ਕੁਛ ਤਰੀਕੇ ਨੇ ਜਿਨ੍ਹਾਂ ਨਾਲ ਆਪਣੀ ਰੀੜ੍ਹ ਦੀ ਹੱਡੀ ਨੂੰ ਬਿਲਕੁਲ ਸਹੀ ਕਰਕੇ, ਪੋਸਚਰ ਨੂੰ ਸਹੀ ਕਰਕੇ ਤੇ ਇਹਨਾਂ ਸਾਰੀਆਂ ਸਮੱਸਿਆਵਾਂ ਤੋਂ ਬਚਿਆ ਜਾ ਸਕਦਾ ਹੈ।
ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਕਿ ਗਲਤ ਤਰੀਕੇ ਨਾਲ ਖੜੇ ਹੋਣ ਨਾਲ ਤੁਹਾਡੇ ਸਰੀਰ ਨੂੰ ਕੀ ਨੁਕਸਾਨ ਹੋ ਸਕਦੇ ਹਨ ਅਤੇ ਖੜੇ ਹੋਣ ਦਾ ਸਹੀ ਤਰੀਕਾ ਕੀ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।